ਪਹੁੰਚ ਗਏ, ਪਹੁੰਚ ਗਏ, ਕਹਿੰਦੇ ਬੱਗੇ ਯਾਰ ਕੋਲ ਪਹੁੰਚ ਗਏ। ਆ ਗਏ ਬੱਗਾ। ਜਾ ਕੇ ਦੋ ਦੋ ਕੌਲੇ ਸੱਟਣੇ ਆ ਚਾਹ ਦੇ, ਉਦੋਂ ਬਾਅਦ ਚ ਇੰਜਣ ਜਮਾ ਫਿੱਟ ਸੂਈ ਇੱਕ ਨੰਬਰ 'ਚ। ਐਂ ਤਾਂ ਨਹੀਂ ਹੈਗਾ ਕਿਤੇ ਨੂੰ ਅਸੀਂ ਘੁਮਾਏ ਜੇ ਕਰੀਏ, ਹਿਲਾਈਏ ਮਾੜਾ, ਸੈਟਿੰਗ ਕਰੀਏ ਵੀ ਗੰਢਾ ਚੀਰਿਆ ਜਾਵੇ।
ਚਾਹੇ ਝੁੰਟੀ ਹੈ।
ਠੀਕ ਪਾ ਲਾਂਗੇ। ਆਹੀ ਨੇ ਇਹਦੇ ਨੱਥ ਪਾ ਪੀਲੇ ਰੰਗ ਦੀ। ਆਹ ਨਟ ਨਾ ਜਿਹੜਾ ਬੈਟਰੀ ਵਾਲਾ, ਬਾਹਲਾ ਕਸੂਤਾ ਦਿੱਤਾ ਵਾ ਕੰਪਨੀ ਨੇ। ਉਹਦੇ ਪਲਾਸ ਚੱਕਣ ਦੇ, ਇਹਦਾ ਪਲਾਸ ਸਾਡੇ ਕੋਲ ਬਾਹਲਾ ਚੰਦਰਾ। ਮੂਹਰੋਂ ਵੀ ਪਤੰਦਰ ਬੱਸਾਂ ਜਿਹੇ ਜਹਾਜ਼ ਹੀ ਬਣਾਈ ਆਉਂਦੇ ਆ। ਬਰਨਾਲੇ ਜਾਣ ਦਾ ਰਸਤਾ ਲਿਖ ਕੇ ਲਾਇਆ ਪਿਆ ਹੁੰਦਾ ਚੋਬਰਾਂ ਦਾ ਭੈੜਿਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਰਜਾਈ ਤੜਕੇ ਤੜਕੇ ਛੱਡਤੀ। ਤੇ ਅੱਜ ਤਰੀਕ ਹੈਗੀ ਹੈਗੀ, ਇੱਕ ਵਾਰ ਚੈੱਕ ਕਰਾਂ ਤੇ 17 ਤਰੀਕ ਆ। ਤੇ ਅੱਜ ਵੀ ਮਿੱਤਰੋ ਬਹੁਤ ਧਮਾਕੇ ਕਰਨੇ ਤੇ ਘੈਂਟ ਘੈਂਟ ਜਗ੍ਹਾ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦਾ ਡੇਲੀ ਵਲੌਗ ਹੀ ਆ ਵੈਸੇ ਆਪਣਾ, ਲਾਈਫ ਸਟਾਈਲ ਵਲੌਗ ਜਿਹਨੂੰ ਕਹਿੰਦੇ, ਤੜਕੇ ਤੋਂ ਲੈ ਕੇ ਆਥਣ ਤੱਕ ਕਿੱਥੇ ਖਪਾ ਗੁੰਨ ਹੁੰਦੇ ਆ ਹਨਾ, ਸਾਰੀ ਤੁਹਾਡੇ ਨਾਲ ਸਾਂਝੀ ਕਰੀ ਦੀ ਆਪਾਂ, ਜਿੰਨੇ ਵੀਰ ਆਪਣਾ ਚੈਨਲ ਨਾਲ ਜੁੜੇ ਹੋਏ ਆ। ਤੇ ਸਵੇਰੇ ਮਿੱਤਰੋ ਮਾਤਾ ਨੂੰ ਕਰਤਾ ਡ੍ਰੌਪ ਸਕੂਲ ਦੇ ਵਿੱਚ। ਆਪਣੀਆਂ ਇੱਕ ਦੋ ਕੁ ਬਹੁਤ ਜ਼ਰੂਰੀ ਡਿਊਟੀਆਂ ਨੇ, ਟੀਟੀ ਕੋ ਛੱਡਣਾ ਹੁੰਦਾ ਤੜਕੇ ਉਧਰੋਂ ਮਾਤਾ ਨੂੰ ਹਨਾ। ਡ੍ਰੌਪ ਕਰਕੇ ਫਿਰ ਆਪਾਂ ਇਹਨਾਂ ਨੱਕ ਬੰਦ ਹੋਇਆ ਪਿਆ, ਬੋਲਿਆ ਵੀ ਨਹੀਂ ਜਾਂਦਾ ਚੱਜ ਨਾਲ, ਗਲ ਜਾਮ ਆ। ਇਹ ਤਾਂ ਟਾਸਕ ਗੱਲ ਕਰ ਲਿਆ ਆਪਣਾ 365 ਵਾਲਾ, ਤੁਹਾਨੂੰ ਪਤਾ, ਤਾਂ ਕਰਕੇ ਸਾਰਾ ਕੁਝ ਕੰਟੀਨਿਊ ਚੱਲੀ ਜਾਣਾ ਹਨਾ। ਤੇ ਇੱਥੋਂ ਹੁਣ ਮਿੱਤਰੋ ਆਪਾਂ ਕਰ ਰਹੇ ਹਾਂ ਇੱਕ ਵਾਰ ਘਰ ਵਾਪਸੀ। ਤੇ ਅੱਜ ਇੱਧਰ ਆਪਣੇ ਚਾਚੇ ਦੇ ਮੁੰਡੇ ਨੇ ਜਾਣਾ ਜੀ ਕੈਨੇਡਾ, ਵਰਕ ਪਰਮਿਟ ਲੱਗ ਗਿਆ ਸੀ ਉਹਦਾ, ਤੇ ਉਹਨੇ ਜਹਾਜ਼ ਫੜਨਾ ਹਜੇ, ਉਹਨੂੰ ਵੀ ਮਿਲ ਕੇ ਆਉਣਾ। ਤੇ ਇੱਕ ਵਾਰ ਫਿਰਨੀ ਘੁੰਮਦੇ, ਨਹੀਂ ਪਤਾ ਤੜਕੇ ਤੜਕੇ ਫਿਨਿਸ਼ ਕਰ ਦਈਏ ਉਧਰਲਾ ਕੰਮ। ਇੱਕ ਨਾ ਗਾਈਜ਼ ਆਪਣੀ ਫੋਰਚੂਨਰ ਜਿਹੜਾ ਆਹ ਸ਼ੀਸ਼ਾ ਸੀ ਨਾ, ਇਹ ਆਪਾਂ ਫਿੱਟ ਕਰਨਾ, ਬਹੁਤ ਟਾਈਮ ਦਾ ਲਾਹ ਕੇ ਧਰਿਆ ਪਿਆ ਸੀ ਇਹ। ਇਹਨੂੰ ਅੱਜ ਆਪਾਂ ਇਹਨੂੰ ਫਿੱਟ ਕਰਕੇ ਲਾਵਾਂਗੇ। ਆਹ ਅਰਲਾ ਟਾਈਟ ਨਾਲ ਆਹ ਆਈਟਮ ਆ ਜਿਹੜੀ, ਇਹ ਐਸ ਲੋਟ ਲੱਗੂ, ਇਹ ਐਸ ਲੋਟ ਉਹ ਚੀਜ਼ ਤਾਂ ਨੂੰ ਕਰਕੇ ਐ ਇੱਥੇ ਇਹਨੂੰ ਚਮੇੜਾਂਗੇ ਅੱਜ। ਆਹ ਚੀਜ਼ ਐ ਲੱਗ। ਉਧਰ ਗੇੜਾ ਦੇ ਆਏ ਤੇ ਕੈਨੇਡਾ ਵਾਲਾ ਜਾਣ ਵਾਲਾ ਮੁੰਡਾ ਤਾਂ ਹਾਲੇ ਕਹਿੰਦੇ ਘਰੇ ਨਹੀਂ ਆਇਆ, ਪਤਾ ਨਹੀਂ ਕਿੱਧਰ ਭਟਕਦਾ ਫਿਰਦਾ, 1 ਵਜੇ ਚੜ੍ਹਨਾ ਉਹਨੇ। ਤੇ ਹਜੇ ਆਪਾਂ ਹੁਣ ਆਪਦਾ ਫਾਈਨਲੀ ਆਪਦੇ ਕੰਮਾਂ ਤੇ ਦੁਬਾਰੇ ਕੰਟੀਨਿਊ ਕਰੀਏ। ਇਧਰ ਤਾਇਆ ਬੈਠਾ, ਇਹਨੂੰ ਪੁੱਛਦੇ ਆ ਵੀ ਅਰਲਾ ਟਾਇਟ ਆ ਜਿਹੜੀ ਮਿਲ ਜੂ, ਜੇ ਮਿਲ ਗਈ ਆਪਾਂ ਸੀਸਾ ਕਰੀਏ ਫਿੱਟ ਫੋਰਚੂਨਰ ਦਾ ਜਾ ਕੇ ਘਰੇ। ਤਾਏ ਨਾਲ ਕਰਦੇ ਆ ਗੱਲਬਾਤ। ਤਾਇਆ, ਅਰਲਾ ਟਾਇਟ ਤਾਂ ਨਹੀਂ ਹੋਣੀ? ਲੈ ਮਿੱਤਰੋ, ਤਾਇਆ ਤਾਂ ਕਰ ਗਿਆ ਹੱਥ ਖੜੇ, ਅਰਲਾ ਟਾਇਟ ਕਹਿੰਦਾ ਮੇਰੇ ਕੋਲ ਤਾਂ ਨਹੀਂ ਹੈਗੀ, ਕਹਿੰਦਾ ਆਪਦਾ ਲੱਭੋ ਕਿਸੇ ਪਾਸੇ ਹੋਰ। ਬੱਲਾ ਦਾ ਪੱਖੋਂ ਗਿਣਤੀਆਂ ਜਾਣਾ ਪਊ ਸਿਰਫ ਉਹ 10 ਰੁਪਈਆਂ ਦੀ ਚੀਜ਼ ਖਾਤਰ। ਚਲੋ ਮਿੱਤਰੋ, ਆਪਾਂ ਉਹ ਕੰਮ ਤਾਂ ਕਰਨਾ ਹੀ ਪੈਣਾ, ਪਰ ਉਹ ਤਾਂ ਫਿੱਟ ਨਹੀਂ, ਉਹ ਟੁੱਟ ਗਿਆ, ਬਾਅਦ ਚੋਂ ਨਵਾਂ ਲੱਭਦੇ ਫਿਰਾਂਗੇ ਹਨਾ, ਫਿਰ ਫਾਇਦਾ ਨਹੀਂ ਕੋਈ। ਉਦੋਂ ਚੰਗਾ ਆਪਾਂ ਲਾ ਲਈਏ ਸੀਸਾ।
ਤੇ ਮਿੱਤਰੋ ਕਹਿੰਦੇ ਸੀਸਾ ਮਿਸਤਰੀ ਨੂੰ ਲਾਇਆ ਸੀਗਾ ਫੋਨ, ਉਹ ਕਹਿੰਦਾ ਵੀ ਸੀਸਾ ਖਰਾਬ ਹੋ ਜੂ ਤੇ ਕਹਿੰਦਾ ਤੁਸੀਂ ਘਰਲਾ ਟਾਇਟ ਯੂਜ਼ ਕਰ ਲਈ, ਯੂਜ਼ ਦੇ ਵਿੱਚ ਲੈ ਲਈ। ਤਾਂ ਕਰਕੇ ਹੁਣ ਆਪਾਂ ਨੂੰ ਗੱਡੀ ਚੱਕਣੀ ਪੈਣੀ ਹੈ ਡਬਲ ਟੇਪ ਨਾਲ ਜਾਂ ਮਿਸਤਰੀ ਦੀ ਸਿੱਧੀ ਸਲਾਹ ਨਾਲ ਉਹ ਸੀਸਾ ਫਿੱਟ ਕਰਾਂਗੇ। ਤੇ ਹੁਣ ਜਾ ਕੇ ਕਰਦੇ ਆ ਆਪਣੇ ਵਾਲਾ ਝੋਟਾ ਸਟਾਰਟ ਆ। ਗੱਭਰੂ ਇੱਥੇ ਤੁਰਿਆ ਫਿਰਦਾ ਭੈਣ, ਮੈਂ ਤੈਨੂੰ ਘਰੇ ਦੇਖ ਕੇ ਆਇਆ, ਹੁਣ ਘਰੋਂ ਆਇਆ ਮੈਂ ਤੁਹਾਡੇ।
ਨਹੀਂ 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 ਨਹੀਂ, ਉਹ ਮੈਂ ਘਰੇ ਗਿਆ ਸੀਗਾ ਉਦੋਂ ਤੂੰ ਗਿਆ ਹੋਇਆ ਸੀ ਮਾਂ ਨੂੰ ਛੱਡਣ।
ਮੈਂ ਮੰਮੀ ਨੂੰ ਛੱਡਣ ਗਿਆ ਵਾ ਸੀ ਤੇ ਚਾਚਾ ਵੀ ਹੈ ਨਹੀਂ ਸੀ ਨਾ ਮਾਤਾ ਸੀ ਘਰੇ, ਮੈਂ ਗੇੜਾ ਦੇ ਕੇ ਮੁੜਿਆ ਖਾਲੀ ਘਰ ਦੇਖ ਕੰਧਾਂ 'ਚ।
ਹਾਂ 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 ਹਾਂ। ਹਾਂ ਹਾਂ।
ਪਹਿਲਾਂ ਤਾਂ ਕੰਗ੍ਰੈਚੁਲੇਸ਼ਨ, ਹੈਪੀ ਜਰਨੀ, ਠੀਕ ਹੈ।
ਹੋਰ ਹੋਰ, thank you, thank you.
ਉੱਤਰ ਕੇ ਮਿਲਦਾ ਹੁਣ ਮੈਂ 3 ਸਾਲਾਂ ਬਾਅਦ ਆਏਗਾ ਤੂੰ ਬਾਅਦ ਤਾਂ ਹਨਾ।
ਹੋਰ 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 ਹੋਰ, ਹਾਂ ਹਾਂ ਬਈ।
ਪਿੰਡਾਂ 'ਚ ਹੀ ਭਟਕਦਾ ਫਿਰਦਾ ਅਜੇ ਤੱਕ, ਕਹਿੰਦਾ ਮੇਰਾ ਜੀ ਨਹੀਂ ਕਰਦਾ ਚੜ੍ਹਨ ਨੂੰ, ਗਲੀਆਂ 'ਚ ਗੇੜੇ ਦਿੰਦਾ ਫਿਰਦਾ, ਕਹਿੰਦਾ ਸਾਰਿਆਂ ਨੂੰ ਮਿਲ ਮੁਲ ਕੇ ਫੇਰ ਜਾਊਂ। ਕਾਹਨੂੰ ਜੀ ਕਰਦਾ ਮਿੱਤਰੋ ਘਰ ਛੱਡਣ ਨੂੰ ਕਿਸੇ ਦਾ ਹਨਾ। ਹੁਣ ਵਰਕ ਪਰਮਿਟ ਆ ਮੰਨ ਲਓ ਵੀ 3-4 ਸਾਲਾਂ ਬਾਅਦ ਕਿਤੇ ਜਾ ਕੇ ਦਿਖਾਈ ਦਊ ਇਹ। ਚਲੋ ਸਵਿਫਟ ਵਾਲੀ ਬੈਟਰੀ ਲਾਈ ਆ ਮਾੜੀ ਜੀ, ਫੇਰ ਕਿਤੇ ਜਾ ਕੇ ਉਹਨੇ ਸੈਲਫ ਚੱਕੀ ਆ। ਟਰਮੀਨਲ ਪਤਾ ਨਹੀਂ ਢਿੱਲਾ ਸੀ ਕੀ ਚੱਕਰ ਸੀ ਭੈਣ ਦੇ ਨੇ ਇਹਦੀ, ਪਹਿਲਾਂ ਸਟਾਰਟ ਹੀ ਨਹੀਂ ਹੋਈ ਫੋਰਚੂਨਰ। ਟਾਈਮ ਦੀ ਖੜੀ ਕਰਕੇ ਹੁਣ ਇਹਨੂੰ ਕਰੇ ਆਪਾਂ ਕਰ ਦਈਏ ਸਾਰੀ ਨੂੰ ਪੈਕ ਜਿਵੇਂ ਸੀਗੀ। ਆਹ ਨਟ ਨਾ ਜਿਹੜਾ ਬੈਟਰੀ ਵਾਲਾ ਬਾਹਲਾ ਕਸੂਤਾ ਦਿੱਤਾ ਵਾ ਕੰਪਨੀ ਨੇ। ਉਹਦੇ ਪਲਾਸ ਚੱਕਣ ਦੇ, ਇਹਦਾ ਪਲਾਸ ਸਾਡੇ ਕੋਲ ਬਾਹਲਾ ਚੰਦਰਾ ਜਾਮ ਹੋਇਆ ਪਿਆ ਪਲਾਸ ਹੈ। ਐ ਦੱਸਣਾ ਪੈਂਦਾ ਇਹਨਾਂ ਦਾ ਹੱਥ ਪੈਂਦਾ ਇੱਥੇ। ਚੱਕੋ ਇੱਧਰੋਂ ਚਾਬੀ ਚੱਕ ਲਈਏ ਇੱਧਰੋਂ। ਵਾਹਿਗੁਰੂ ਨੂੰ ਸੱਟ ਥੱਲੇ ਬੋਨਟ ਨੂੰ। ਹੱਥ ਦੇਖੋ ਮਿੱਤਰੋ ਪੂਰੇ ਗੰਦੇ ਹੋ ਗਏ, ਫਿਰ ਹੱਥ ਕਰ ਲਈਏ ਵਾਸ਼। ਹੁਣ ਮਿੱਤਰੋ ਬਹਿ ਗਏ ਹੁਣ ਆਪਾਂ ਆਪਣੇ ਵਾਲੇ ਝੋਟੇ 'ਚ, ਇੱਧਰੋਂ ਲਾ ਲਿਆ ਗੇਅਰ। ਟਿੱਡੀ ਤੇ ਸਾਡਾ ਟਿੱਡੀ ਕਹਿੰਦਾ ਮੈਂ ਝੂਟਾ ਲੈਣਾ। ਟਿੱਡੀ ਹੈਂ ਕਿਵੇਂ ਝੂਟਾ ਲੈਣਾ ਸੀ? ਹੈਂ ਝੂਟਾ ਲੈਣਾ ਸੀ, ਕੀ ਕਰਨਾ ਸੀ? ਝੂਟੀ ਲੈਣੀ ਸੀ। ਆ ਗਿਆ ਝੂਟਾ ਲੈਣਾ ਸੀ ਮੈਂ ਤੇਰਾ ਮੂੰਗੜੀ। ਮਿੱਤਰੋ ਆਪਣੇ ਵਾਲਾ ਝੋਟਾ ਘੁਮਾਤਾ, ਪਿੰਡ ਦੀ ਫਿਰਨੀ ਉੱਤੇ ਲੈ ਕੇ ਆਉਣਾ। ਇੱਕ ਫਿਰਨੀ ਤਾਂ ਸਾਡੇ ਪਿੰਡ ਦੀ ਵੈਸੇ ਪੱਟ ਕੋਈ ਪਈ ਆ, ਆਠਾ ਬਣਿਆ ਪਿਆ। ਇੱਥੇ ਫਿੱਟ ਕਰਾ ਕੇ ਲਿਆਉਣਾ ਸੀਸਾ ਜਿਹਾ, ਉਹ ਇੱਥੋਂ ਵਾਲਾ ਹੈ ਨਹੀਂ, ਇਹਦਾ ਸੀਸਾ ਫੁੱਟ ਗਿਆ ਸੀਗਾ ਆਪਣੀ ਗਾੜੀ ਦਾ ਤੇ ਨਵਾਂ ਪਵਾਇਆ ਸੀ। ਤੇ ਨਵੇਂ ਸ਼ੀਸ਼ੇ ਤੇ ਵੀ ਵੈਸੇ ਲੋਕ ਲੈ ਲੈਂਦੇ, ਇੱਧਰ ਵੀ ਦੇਖ ਸਕਦੇ ਹੋ ਤਰੇੜ ਜੀ ਸ਼ਾਇਦ ਤੁਹਾਨੂੰ ਦੀਂਹਦੀ ਹੋਵੇ, ਉਹਦੇ ਤੇ ਵੀ ਵੱਟਾ ਵੱਜ ਗਿਆ ਸੀ। ਤੇ ਬਾਕੀ ਗੱਲਬਾਤ ਡਨ ਵਾ, ਪ੍ਰੋਗਰਾਮ ਜਮਾ ਡਨਾ ਡਨ। ਹੁਣ ਮਿੱਤਰੋ ਬੱਗੇ ਨੂੰ ਮਿਲਦੇ ਆ ਜਾ ਕੇ, ਕੀ ਕਹਿੰਦਾ ਬੱਗਾ ਡਾਰਲਿੰਗ। ਬਾਬੇ ਕਾ ਗੁਰਾ ਖੜਾ, ਕਹਿੰਦੇ ਬਾਬੇ ਕਾ ਗੁਰਾ। ਦੇ ਵਿੱਚ ਹਵਾ ਵੀ ਬਹੁਤ ਘੱਟ ਸੀ। ਲੈ ਹੁਣ ਪਹਿਲਾਂ ਤਾਂ ਭਰਾਈ ਆ ਆਪਾਂ ਹਵਾ। ਇੱਕ ਇੱਥੋਂ ਆਪਣਾ ਮਿੱਤਰ ਆ ਪੱਖੋ ਵਾਲਾ, ਇਹ ਹੈ ਨਹੀਂ ਸੀ ਅੱਜ, ਇਸ ਕਰਕੇ ਹਵਾ ਪਾਉਣ ਲਈ ਆਪਾਂ ਨੂੰ ਗਾਈਸ ਗਾਹਾਂ ਜਾਣਾ ਪੈ ਗਿਆ ਗਾਈਸ। ਤਾਂ ਕਰਕੇ ਹੁਣ ਚੱਲਦੇ ਆ ਯਾਰ ਬੱਗੇ ਕੋਲੋਂ ਨਾ ਡੀਡੀ ਜੀ ਫਿੱਟ ਕਰਾਉਣੇ ਆ, ਉਹ ਤੋਂ ਡਬਲ ਟੇਪ ਨਾਲ ਕਰਾਊ ਘਰ ਲਾ ਡਾਕਟਰ ਨੂੰ ਪੁੱਛਾਂ ਵੀ ਖੜਾ ਦੇ ਕਿਵੇਂ ਮਰਜ਼ੀ ਜਿਵੇਂ ਖੜਦੀ ਆ। ਹੁਣ ਉਹਦੇ ਕੋਲ ਚੱਲਦੇ ਆ ਮਿੱਤਰੋ। ਇੱਥੋਂ ਆ ਬੰਦ ਕਰਿਆ ਪਿਆ, ਰੋਂਗ ਸਾਈਡ ਜਾਣਾ ਪਊ ਇੱਥੋਂ ਤੱਕ। ਮੂਹਰੋਂ ਵੀ ਪਤੰਦਰ ਬੱਸਾਂ ਜਿਹੜੇ ਜਹਾਜ਼ ਹੀ ਬਣਾਈ ਆਉਂਦੇ ਆ। ਬਰਨਾਲੇ ਜਾਣ ਦਾ ਰਸਤਾ ਲਿਖ ਕੇ ਲਾਇਆ ਪਿਆ ਹੁੰਦਾ ਚੋਬਰਾਂ ਦਾ ਭੈੜਿਆ। ਬੱਗਾ ਆ ਗਿਆ ਹੋਵੇ ਤਾਂ ਲੋਟ ਆ, ਨਹੀਂ ਇਹ ਵੀ ਪਤੰਦਰ ਜਦੋਂ ਕੰਮ ਹੁੰਦਾ ਉਦੋਂ ਵੀ ਨਹੀਂ ਹੁੰਦਾ।
ਮਿੱਤਰੋ ਪਹੁੰਚ ਗਏ ਬੱਗੇ ਯਾਰ ਦੇ ਦਰਬਾਰ 'ਚ ਤੇ ਇੱਥੇ ਦੇਖਦੇ ਆ ਤੂੰ ਡਬਲ ਟੇਪ ਨਾਲ ਖੜੂਗਾ ਕਿਵੇਂ ਖੜੂ। ਹਜੇ ਫਿਲਹਾਲ ਇਹ ਟੇਪ ਜੀ ਬਾਹਰ ਲਾਈ ਜਾਂਦਾ ਹਜੇ ਤਾਂ। ਮਿੱਤਰੋ ਸਕੂਲ ਵਾਲੀਆਂ ਬੈਨਾਂ ਨਾਲ ਮੱਥਾ ਪਰ ਜੇ ਭਾਵੇਂ ਤੇ ਉਹਦਾ ਕੰਮ ਹੀ ਨਹੀਂ ਕਰਿਆ। ਜਿਹੜੀ ਆਹ ਆਈਟਮ ਆਪਾਂ ਇਹਦੇ ਉੱਤੇ ਸੀਸਾ ਟੰਗਿਆ ਜਾਂਦਾ ਆਪਣੀ ਫੋਰਚੂਨਰ ਦਾ, ਇਹ ਸੀਸੇ ਦੇ ਉੱਤੇ ਐਸ ਲੋਟ ਚਿੰਬੜਦੀ ਆ।
ਹੂੰ।
ਦੇਖ ਕੇ ਲਾਈ ਹੋ ਪਹਿਲਾਂ ਤਾਂ।
ਹੂੰ।
ਤੇ ਮੈਨੂੰ ਐਂ ਦੱਸ ਹੁਣ ਖੜਾਏਗਾ ਕਿਵੇਂ?
ਡਬਲ ਟੇਪ ਨਾਲ ਵੀਰੇ।
ਡਬਲ ਟੇਪ ਨਾਲ ਖੜ ਜੂ,
ਜਮਾ।
ਗੱਲ ਬਣ ਜੂ ਪੂਰੀ। ਸੀਸਾ ਵਿੱਚ ਪਿਆ, ਫਿਰ ਆ ਜਾ ਲਾ ਕੇ ਦੇ।
ਚਾਹੇ ਚਾਹੇ ਝੂੰਟੀ ਜਾਈ ਬਈ ਇਹਦੇ ਨਾਲ।
ਮੈਨੂੰ ਐ ਸੀ ਨਹੀਂ ਅਰਲਾ ਟਾਈਟ ਲਾਉਣੀ ਪਊ ਜੁਗਾੜ। ਦੱਸਿਆ ਗਾਰੰਟੀ ਵਾਲਾ ਕੰਮ ਕਰੇਗਾ।
ਜਮਾ ਗਰੰਟੀ ਆ 3 mm ਨਾਲ।
3 mm ਚੱਲ ਆ ਫਿਰ ਇਹਦੇ ਕੋਲ ਆਉਣਾ ਪੈ ਗਿਆ। ਮੈਂ ਗੁਰੀ ਨੂੰ ਫੋਨ ਲਾਇਆ, ਮੈਂ ਕਿਹਾ ਅਰਲਾ ਟਾਈਟ ਨਾਲ ਚਮੇੜ ਦਿੰਨੇ ਆ। ਉਹ ਕਹਿੰਦਾ ਸੀਸਾ ਖਰਾਬ ਹੋ ਜੂ।
ਹਾਂ, ਉਹਦਾ ਸੀਸਾ ਖਰਾਬ ਹੋ। ਹੈਲੋ।
ਕਹਿੰਦਾ ਤੂੰ ਐਂ ਕਰ ਆਹ ਲਾ। ਮੈਂ ਕਿਹਾ ਚੱਲ ਫਿਰ ਬੱਗੇ ਕੋਲ ਜਾ ਕੇ ਲਵਾ ਕੇ ਫੇਰ ਲੈ ਕੇ ਆਊਂ।
ਹੈਲੋ। ਹਾਂਜੀ।
ਸੀਸਾ ਨਾਲ ਟਾਂਗੀ ਦੇਵਾਂਗੇ। ਆਹ ਪਿਆ ਸੀਸਾ, ਸੀਸੇ ਤੇ ਕੱਪੜਾ ਬਾਅਦ ਚੋਂ ਮਾਰਾਂਗੇ। ਚੱਲ ਆਪਾਂ ਲਾ ਟਾਕੀ। ਪਹੁੰਚ ਗਏ, ਪਹੁੰਚ ਗਏ, ਕਹਿੰਦੇ ਬੱਗੇ ਯਾਰ ਕੋਲ ਪਹੁੰਚ ਗਏ। ਆ ਕੇ ਬੱਗਾ
ਭੈਣ ਦੀ ਪੈ ਕਮਾਲ ਹੋ ਗਿਆ ਯਾਰ ਤੇਰਾ।
ਇਹ ਜੁਗਾੜ ਇਹਦੇ ਚ ਪੈਂਦਾ। ਖੜ ਜਾ, ਇਹਨੂੰ ਐਂ ਕਰ ਥੱਲੇ ਲਾ ਪਹਿਲਾਂ। ਐਂ ਇਹ ਆਹ ਚੀਜ਼ ਐਂ ਪਊ।
ਹੈਂ। ਚੱਲ ਹੋਰ ਸੁਣਾ ਖੰਡ ਕਿਵੇਂ?
ਪਾ ਦਾਂ ਵਿੱਚ, ਦੱਸ ਪਾ ਦਾਂ?
ਹਾਂ, ਪਾ ਦੇ ਪਾ ਦੇ।
ਚੱਕ
ਅੱਛਾ। ਠੀਕ ਹੈ।
ਆਹ ਚੀਜ਼ ਉੱਤੇ ਤੇ ਲਾਓ ਕੋਈ ਉੱਥੋਂ ਸਾਰਾ
ਵਧੀਆ ਵਿਹਲਿਆਂ ਨੂੰ ਭੈਣ।
ਬਣ ਜੂ ਗੱਲ।
ਹੂੰ, ਜਮਾ ਸਹੀ ਬਣ।
ਠੀਕ ਹੈ। ਤੇ ਮਿੱਤਰੋ ਕਰਤਾ ਫਿੱਟ। ਬੱਗਿਆ ਫੜ ਕੇ ਕਿੰਨਾ ਕੁ ਟਾਈਮ ਰੱਖੇਗਾ ਹੁਣ ਇਹਨੂੰ?
ਬਸ ਦੋ, ਨਹੀਂ ਨਹੀਂ, ਘੰਟਾ ਨਹੀਂ, 2 ਕੁ ਮਿੰਟ ਬਸ।
ਘੰਟਾ ਹੈ? ਕਦੇ ਕਦੇ ਬੰਦਾ ਇੱਕ ਇਹਦੇ ਰੱਖੋ ਭੈਣ, ਇੱਕ ਇਹਨੂੰ ਫੜ ਕੇ ਰੱਖਿਆ ਕਰੋ। ਇਹ ਤੋਂ ਬਾਅਦ ਇਹਦਾ ਨਹੀਂ ਹੈਗਾ ਕਿਤੇ ਨੂੰ ਅਸੀਂ ਘੁਮਾਏ ਜੇ ਕਰੀਏ, ਹਿਲਾਈਏ, ਬੜਾ ਸੈਟਿੰਗ ਕਰੀਏ ਵੀ ਗੰਢਾ ਚੀਰਿਆ ਜਾਵੇ।
ਚਾਹੇ ਝੂੰਟੀ ਜਾਈ।
ਠੀਕ ਪਾਲਾਂਗੇ ਫਿਰ ਤਾਂ ਵਧੀਆ ਰਹਿ ਗਏ। ਮਤਲਬ ਜਿਹੜਾ ਅਸੀਂ ਤੜਕੇ ਗੁਰੀ ਨੂੰ ਫੋਨ ਲਾ ਲਿਆ ਹਨਾ, ਨਹੀਂ ਅਰਲਾ ਟੈਟ ਲਾਈ ਜਾਂਦਾ ਤੇ ਮੈਂ
ਹੂੰ। ਇਹ ਕੰਮ ਹੀ ਨਹੀਂ ਕਰਨਾ।
ਹੈ
ਇਹਨੇ ਕੰਮ ਹੀ ਨਹੀਂ ਸੀ ਕਰਨਾ।
ਉਹ ਹਿੱਲ ਗਿਆ ਮੈਨੂੰ ਲੱਗਦਾ ਥੋੜਾ ਜਿਹਾ। ਚੱਕ ਵੀ ਜੰਮ ਗਿਆ। ਨਹੀਂ ਯਾਰ ਹਿਲਦਾ ਮੈਨੂੰ ਲੱਗਦਾ ਜੁਗਾੜ ਯਾਰ, ਹਿਲਦਾ ਯਾਰ ਜੁਗਾੜ। ਆਹ ਦੇਖੋ ਗਾਇਸ, ਸੀਸਾ ਸੈੱਟ ਕਰ ਦੇਣਾ ਮਾੜਾ ਮਾੜਾ ਹੈਗਾ, ਹਿਲਦਾ ਯਾਰ ਜੁਗਾੜ। ਥੋੜਾ ਕੱਚਾ ਸੀ ਤਾਂ ਕਰਕੇ ਆਪਾਂ ਕਰ ਲਾ ਲਿਆ ਪਈ 3M ਜੀ। ਇਹਨੂੰ ਦੁਬਾਰੇ ਹੁਣ ਆਪਾਂ ਆਪਣੇ ਵਾਲੇ ਸਟਾਈਲ ਚ ਲਾਵਾਂਗੇ। ਇਹਨੂੰ ਜਮਾ ਕਲੀਨ ਕਰਕੇ ਨਾ ਆਪਾਂ ਆਪਣੇ ਵਾਲੇ ਸਟਾਈਲ ਚ ਇਹਨੂੰ ਫਿੱਟ ਕਰਾਉਣੇ ਆ ਹੁਣ ਬੱਗੇ ਤੋਂ। ਆਹ ਸਕੀਮ ਆ, ਇਹ ਪਾਸ ਆ, ਇਹਦੇ ਤੇ ਜੇ ਆਪਾਂ ਕੱਲ ਨੂੰ ਟੰਗ ਦਈਏ ਸੀਸਾ ਕਿ ਨਹੀਂ ਬੱਗਿਆ?
ਲੈ। ਹਾਂ, ਠੀਕ ਆ।
ਹੁਣ ਕਹਦੀ ਪੀਂਘ ਪਾ ਲਈਏ। ਹੁਣ ਇਹਦੇ ਨਾਲ ਦਾਬ ਦੇ ਕੇ ਨਾ ਸਾਈਡਾਂ ਤੇ ਚੇਪੀ ਲਾ ਦੇ ਵੀ ਦੱਬੇ ਹੀ ਰਹੂ ਜੁਗਾੜ ਇਹ,
ਹੂੰ।
ਫਿਰ ਗੱਲ ਬਣ ਜੂ ਪੂਰੀ ਇਹਦੀ।
ਪੈ ਗਈ ਪੀਂਘ ਹੁਣ ਦੁੱਧ ਬਾਰੇ ਬਾਰੇ।
ਦੁਬਾਰੇ ਮੈਂ ਕਰੂੰ, ਮੈਂ ਤੇਰੀ ਹਰਕਤ ਕੈਪਚਰ ਕਰੂੰ ਵੀ ਇਹ ਕੱਚੇ ਕੰਮ ਕਰਦਾ ਬੱਗਾ ਭਾਈ।
ਦੇਖ।
ਭਾਈ ਹੁਣ ਮੈਂ ਕੱਲ ਨੂੰ ਛੇੜੂ ਇਹਨੂੰ, ਅੱਜ ਨੂੰ ਮੈਂ ਛੇੜਦਾ ਹੀ ਨਹੀਂ।
ਕੀ ਕਾਹਦੇ ਤੋਂ ਹੁੰਦਾ ਆਉਣਾ?
ਆਹੀ ਨੀ ਇਹਦੇ ਨੱਥ ਪਾ ਪੀਲੇ ਰੰਗ ਦੀ, ਪੀਲੇ ਰੰਗ ਦੀ ਜੈਲੋ ਨੱਥ। ਅੱਖਾਂ ਵੀ ਦੀਆਂ ਮੈਂ ਕਹਿਣਾ ਪੀਲੀਆਂ ਕਰੀ।
ਫੇਰ ਬਣੂ ਗੱਲ। ਹੈਂ ਬੱਗਿਆ?
ਇੱਥੇ ਠੀਕ ਆ, ਉੱਪਰ ਕਰਾਂ ਓਏ?
ਉੱਤੇ ਲਾ।
ਤੂੰ ਦੇਖ ਹੁਣ ਤਾਂ ਪਿੰਡ।
ਇੱਥੇ ਲਾ।
ਇੱਥੇ ਉੱਚਾ ਵਾਲਾ ਹੋ ਜੂ ਯਾਰ, ਇੱਥੇ ਠੀਕ ਆ ਨਾ ਕਿਉਂਕਿ
ਹੈ।
ਅੱਛਾ, ਬਿੰਗਾ ਜਿਹਾ ਨਹੀਂ ਹੋ ਜੂ ਡਿੱਗੀ ਨਾ ਯਾਰ।
ਫਿਰ ਇੱਥੇ ਲਾ।
ਨਾ ਨਾ, ਤਾਂ ਰੱਖ।
ਉੱਤੇ ਸਹੀ ਲੱਗੂ ਬਈ, ਇੱਥੇ ਲਾ।
ਇੱਥੇ ਠੀਕ ਆ,
ਹੋਰ ਕਰ ਥੋੜਾ।
ਥੋੜਾ ਜਿਹਾ ਹੋਰ ਤਾਂ ਕਰ ਦੇ ਚੱਲ।
ਇਹ ਇੱਥੇ।
ਠੀਕ ਹੈ।
ਹਾਂ, ਲਾ ਦੇ ਚੱਲ, ਲਾਈ ਸਿੱਧਾ ਕਿਤੇ ਟੇਢਾ ਲਾ ਦੇ।
ਹਾਂ, ਜਮਾ।
ਨਾ ਡੇਢਾ ਕਿਵੇਂ ਲਾ ਦੂੰ।
ਨਾ ਕਰਤਾ ਫਿੱਟ ਪਿੱਛੇ ਝੋਟੇ ਦੇ ਹਨਾ। ਤੇ ਦੱਸੋ ਫਿਰ ਕਿਵੇਂ ਲੱਗ ਰਿਹਾ। ਤੇ ਇੱਕ ਹੋਰ ਕੰਮ ਵੀ ਤੋਂ ਕਰਾਈ ਲਈ ਲੱਗਦੇ ਹੱਥ। ਮਤਲਬ ਨਿੱਕੇ ਨਿੱਕੇ ਕੰਮਾਂ ਨਾਲ ਕਿੰਨੇ ਕੰਮ ਵਧਾ ਲਏ ਆਪਾਂ ਖੜੇ ਖੜੇ ਨੇ। ਦੱਸੋ ਇੱਧਰ ਫਿਰ ਇੱਕ ਆਹ ਆਈਟਮ ਕਰਾਤੀ, ਦੱਸੋ ਕਿਵੇਂ ਲੱਗ ਰਹੀ ਹੈ ਗੱਡੀ। ਹਜੇ ਇੱਧਰਲੀ ਸਾਈਡ ਇਹ ਕੰਮ ਹਜੇ ਕਰਾਉਣ ਵਾਲਾ ਰਹਿੰਦਾ ਹੈਗਾ, ਇੱਧਰ ਕਰਾਉਣਾ ਹਲੇ। ਦੇਖੋ ਲੈ ਮਿੱਤਰੋ, ਗੱਡੀ ਦੀ ਲੁੱਕ ਪੂਰੀ ਦੀ ਪੂਰੀ ਚੇਂਜ ਹੋ ਗਈ। ਦੇਖੋ ਇੱਧਰ ਪੱਟੀਆਂ ਪੁੱਟੀਆਂ ਲਾ ਕੇ ਐਨ ਜੈਂਗੋ ਬਣ ਗਈ। ਤੇ ਸਭ ਤੋਂ ਮੇਨ ਚੀਜ਼ ਜਿਹਦੇ ਕਰਕੇ ਆਪਾਂ ਅੱਜ ਇੱਥੇ ਆਏ ਸੀਗੇ, ਉਹ ਵੀ ਜਮਾਂ ਗੱਲ ਬਣ ਗਈ। ਜਿਹਦੀ ਕਾਰਨ ਕਰਕੇ ਆਪਾਂ ਗਾਈਸ ਇੱਥੇ ਆਏ ਸੀਗੇ ਗਾਈਸ, ਜਿਹਦੇ ਕਰਕੇ ਆਪਾਂ ਆਏ ਸੀ ਸੀਸੇ ਕਰਕੇ। ਦੇਖੋ ਮਿੱਤਰੋ, ਸੀਸਾ ਹੋ ਗਿਆ ਫਿੱਟ ਪੂਰਾ ਜਮਾਂ, ਮਤਲਬ ਮਜ਼ਬੂਤੀ ਨਾਲ ਲੱਗ ਗਿਆ। ਮਤਲਬ ਆਪਣੀ ਸਕੀਮ ਆ ਜਿਹੜੀ ਕੁੱਲ ਮਿਲਾ ਕੇ ਵੀ ਉਹ ਕਰ ਗਈ ਕੰਮ। ਤੇ ਹੁਣ ਇੱਥੋਂ ਪੁਣੇ ਚੱਲ ਤੇ ਖਾਣ ਕੋਲੋਂ ਕੁਛ ਨਾ ਕੁਛ ਡਾਫਲ ਗਏ, ਭੁੱਖ ਲੱਗੀ ਪਈ ਆ। ਇਹ ਹੋ ਗਈ ਸਟਾਰਟ। ਉਹਨੂੰ ਸਮਾਂ ਦੇਖਣ ਦੇ, ਭੁੱਖ ਲੱਗੀ ਆ, ਭੁੱਖ ਵਾਲਾ ਟਾਈਮ ਹੋਇਆ ਪਿਆ, ਉਹ 2:30 ਵੱਜ ਗਏ। ਕਮਾਲ ਹੋ ਗਈ ਯਾਰ। ਆ ਪਾਰਕ ਤੇ ਖਾਣ ਕੋਲ ਆ ਗਏ, ਹੁਣ ਖਾਣ ਤੋਂ ਖਾਈਏ ਕੁਛ ਨਾ ਕੁਛ। ਹੁਣ ਲਵ you,
Okay.
Love you to ਕਹਿੰਦੇ ਹੁੰਦੇ ਆ।
Love you too ਮਿੱਠੀ।
ਹਾਂ, ਪਿੰਡ ਦੀ ਫਿਰਨੀ ਘੁੰਮ ਕੇ ਤੇ ਖਾ ਕੇ ਬਰਗਰ, ਸਵਾਦ ਆ ਗਿਆ। ਖਾਲੀ ਤੁਰੇ ਫਿਰਦੀ ਤੜਕੇ ਦੇ। ਹੁਣ ਜਾ ਕੇ ਦੋ ਦੋ ਕੌਲੇ ਸੱਟਣੇ ਆ ਚਾਹ ਦੇ, ਉਦੋਂ ਬਾਅਦ ਚ ਇੰਜਣ ਜਮਾ ਫਿੱਟ ਸੂਈ ਇੱਕ ਨੰਬਰ 'ਚ। ਤੇ ਸਕੂਲੇ ਬੈਨਾਂ ਵੀ ਘੁੰਮੀ ਜਾਂਦੇ, ਮਤਲਬ ਟੀਟੀ ਵੀ ਨਹੀਂ ਪਤਾ ਆ ਗਿਆ ਹੋਵੇ ਘਰੇ। ਤੇ ਮਿੱਤਰੋ, ਆ ਝੋਟਾ ਚਲਾਉਣ ਦੀ ਜਿਹੜੀ ਵਾਈਬ ਆ ਨਾ, ਉਹ ਅੱਡ ਹੀ ਆ, ਸਵਾਦ ਹੀ ਵੱਖਰਾ ਇਹਨੂੰ ਚਲਾਉਣ ਦਾ। ਤਾਂ ਮੱਥੇ ਲੱਗਿਆ ਮਿੱਤਰੋ, ਕਹਿੰਦੇ ਚੰਗਾ ਹੀ ਆ, ਆਪਣਾ ਪਾਰਸਲ ਆ ਗਿਆ, ਫਿਲਟਰ ਆ ਗਿਆ ਆਪਣਾ, ਉਹ ਗਿਫਟ ਆ ਗਿਆ। ਇਹ ਕੱਲ੍ਹ ਨੂੰ ਪਵਾਵਾਂਗੇ ਗਿਫਟ ਆਪਾਂ ਹੁਣ। ਉਦੋਂ ਬਾਅਦ ਦੇ ਵਿੱਚ ਆਪਾਂ Rocket ਦੇ ਗੇੜੇ ਦਿੰਦੇ ਹੋ ਜਾਂਗੇ ਕੁੱਲ ਮਿਲਾ ਕੇ। ਤੁਸੀਂ ਐਂ ਕਿਉਂ ਤੁਰ ਰਹੇ ਹੋ?
ਅਸੀਂ ਵਿਆਹ ਕਿਸੇ ਦੇ।
ਅੱਛਾ, ਆਪਾਂ ਨਾ ਹੁਣ ਇੱਕ ਵਾਰੀ ਫਿਲਟਰ ਖੋਲ੍ਹ ਕੇ ਦੇਖੀਏ ਆਪਣਾ ਕਿਵੇਂ ਆ। ਲਿਫਾਫਾ ਤਾਂ ਮੈਂ ਪਹਿਲਾਂ ਓਪਨ ਕਰ ਲਿਆ ਸੀ, ਇਹਦੇ ਵਿੱਚ ਇੱਕ ਸਲਿੱਪ ਜੀ ਸੀ ਤੇ ਆਹ ਚੀਜ਼ ਆ ਜੀ ਧਰ ਵਾਲਾ, ਇਹ ਕਰਦੇ ਹਾਂ ਓਪਨ। ਆਹ ਚੀਜ਼ ਆ ਮਿੱਤਰੋ, ਇਹ ਸਾਹ ਚੇਂਜ ਕਰਾਂਗੇ, 100% ਫਰਕ ਪੈ ਜਾਣਾ ਬੰਬੂ ਕਾਟ ਦਾ ਆਪਣੇ ਦਾ। ਬਸ ਫਾਈਨਲੀ ਮਿੱਤਰੋ, ਕਹਿੰਦੇ ਸ਼ੇਰੂ ਵਾਲਾ ਟਾਈਮ ਹੋ ਗਿਆ ਸਟਾਰਟ। ਸ਼ੇਰੂ ਨੂੰ ਲੈ ਚੱਲੇ ਹਾਂ ਹੁਣ ਗੇੜਾ ਦਵਾਉਣ। ਉਹ ਵੀ ਡਿਊਟੀ ਆਪਣੀ ਪੱਕੀ ਆ ਪੂਰੀ। ਸ਼ੇਰੂ ਕੰਡਮ ਹੋ ਗਿਆ ਜੀ, ਥੋੜ੍ਹਾ ਲੱਸਾ ਹੋ ਗਿਆ ਅੱਗੇ ਨਾਲੋਂ, ਪਹਿਲਾਂ ਬਹੁਤ ਹੈਵੀ ਸੀ। ਤੇ ਦੱਬ ਕੇ ਕਰ ਦਿਓ ਅੱਜ ਦੇ ਬਲੌਗ ਨੂੰ ਸ਼ੇਅਰ ਤੇ ਬਲੌਗ ਨੂੰ ਕਰਦੇ ਹਾਂ ਮਿੱਤਰੋ ਇੱਥੇ ਹੀ ਖਤਮ। ਸੋ ਬਹੁਤ ਬਹੁਤ ਧੰਨਵਾਦ ਜੀ।